ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਵੀ ਸਾਡੇ ਕੋਲ ਇਹ ਅਮਰਜੀਤ ਅੰਕਲ ਜੀ ਇਸ ਆਸ਼ਰਮ ਦੇ ਵਿੱਚ ਤਕਰੀਬਨ 1.5 ਸਾਲ ਤੋਂ ਸਾਡੇ ਨਾਲ ਸੇਵਾ ਕਰਵਾ ਰਹੇ ਨੇ। ਇੱਥੇ ਦਿਨ ਤੇ ਰਾਤ ਦੀ ਡਿਊਟੀ ਹੁੰਦੀ ਹੈ ਇਹਨਾਂ ਦੀ, ਦਿਨ ਵੀ ਡਿਊਟੀ ਹੈ ਤੇ ਰਾਤ ਵੀ ਡਿਊਟੀ ਆ। ਤੇ ਰਾਤ ਨੂੰ ਵੀ ਜਾਗ ਕੇ ਜਾਣੀ ਸਾਰੇ ਪਰਿਵਾਰ ਦੀ ਨਿਗਰਾਨੀ, ਜੋ ਚੀਜ਼ ਦੀ ਲੋੜ ਆ ਪਰਿਵਾਰ ਦੇ ਵਿੱਚ, ਕੋਈ ਪਾਣੀ ਲੈਣਾ ਕਿਸੇ ਨੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਲੋੜ ਆ ਤਾਂ ਉਹਨਾਂ ਚੀਜ਼ਾਂ ਪੂਰੀਆਂ ਕਰਦੇ ਨੇ ਅੰਕਲ ਜੀ। ਬਹੁਤ ਹੀ ਵਧੀਆ ਇਮਾਨਦਾਰ ਤੇ ਵਧੀਆ ਆਪਦਾ ਫਰਜ਼ ਨਿਭਾ ਕੇ ਆਪਦੀ ਡਿਊਟੀ ਕਰ ਰਹੇ ਨੇ। ਇਹਨਾਂ ਨੇ ਸਾਡਾ ਅੱਜ ਹੋਰ ਮਨ ਜਿੱਤ ਲਿਆ। ਮਨ ਜਿੱਤਣ ਦਾ ਮਤਲਬ ਇਹ ਸੀ ਵੀ ਸਾਡੇ ਇਸ ਆਸ਼ਰਮ ਦੇ ਵਿੱਚ ਰਹਿ ਕੇ ਬਾਪੂ ਜੀ ਆਪਦੀ ਜੋ ਸੇਵਾ ਲੈ ਰਿਹਾ, ਜੋ ਆਪਣੀ ਤਨਖਾਹ ਲੈ ਰਿਹਾ, ਆਪਦੀਆਂ ਨੇਕ ਕਮਾਈਆਂ ਦੇ ਵਿੱਚੋਂ ਇਹਨਾਂ ਨੇ ਇਸ ਬਣ ਰਹੀ ਬਿਲਡਿੰਗ ਦੇ ਉੱਪਰ ਜੋ ਲਪਾਈ ਚੱਲਦੀ ਆ, ਉਹਦੇ ਲਈ ਇਹਨਾਂ ਨੇ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਚਾਰ ਬੋਰੀਆਂ ਸੀਮੈਂਟ ਦੀਆਂ ਸਾਨੂੰ ਇਸ ਪਰਿਵਾਰ ਨੂੰ ਲਿਆ ਕੇ ਦਿੱਤੀਆਂ ਨੇ। ਕਹਿੰਦੇ ਵੀ ਮੈਂ ਵੀ ਇਸ ਪਰਿਵਾਰ ਦੇ ਵਿੱਚ ਰਹਿਣਾ ਵਾਂ, ਵੀ ਮੇਰਾ ਵੀ ਫਰਜ਼ ਬਣਦਾ ਵਾ। ਤੇ ਇਹਨਾਂ ਨੇ ਸਾਡਾ ਜਿਵੇਂ ਕਹਿੰਦੇ ਵੀ ਮਨ ਜਿੱਤ ਲਿਆ, ਬੜੀ ਖੁਸ਼ੀ ਦੀ ਗੱਲ ਆ। ਠੀਕ ਆ ਵੀ ਲੋਕ ਵੱਡੀਆਂ ਵੱਡੀਆਂ 30-30 ਲੱਖ ਦੀਆਂ, 35-35 ਲੱਖ ਦੀਆਂ ਗੱਡੀਆਂ ਜਾਂ ਕਰੋੜਾਂ ਕਰੋੜਾਂ ਅਰਬਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਨੇ, ਪਰ ਇਹ ਇਨਸਾਨ ਅੰਕਲ ਜੀ ਸਾਡੇ ਸੇਵਾਦਾਰ ਹੋਣ ਦੇ ਬਾਵਜੂਦ ਘਰ ਦਾ ਖਰਚਾ ਵੀ ਚਲਾਉਂਦੇ ਨੇ ਤੇ ਫਿਰ ਵੀ ਇਹਨਾਂ ਨੇ ਆਪਣੇ ਨੇਕ ਕਮਾਈਆਂ ਦੇ ਵਿੱਚੋਂ ਤਨਖਾਹ ਲੈਂਦੇ ਹੋਇਆਂ ਨੇ ਇੱਥੇ ਚਾਰ ਬੋਰੀਆਂ ਸੀਮੈਂਟ ਦੀਆਂ ਇਸ ਪਰਿਵਾਰ ਲੈ ਕੇ ਦਿੱਤੀਆਂ ਨੇ, ਪਰਿਵਾਰ ਲਈ ਲੈ ਕੇ ਦਿੱਤੀਆਂ। ਧੰਨਵਾਦ ਅੰਕਲ ਤੁਹਾਡਾ ਬਹੁਤ ਬਹੁਤ। ਪਰਮਾਤਮਾ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤੰਦਰੁਸਤੀ ਚੜ੍ਹਦੀ ਕਲਾ ਵਿੱਚ ਰੱਖਣ, ਜੋ ਆਪਣੇ ਨੇਕ ਕਮਾਈਆਂ ਦੇ ਵਿੱਚੋਂ ਤੁਸੀਂ ਇਸ ਪਰਿਵਾਰ ਲਈ ਚਾਰ ਬੋਰੀਆਂ ਸੀਮੈਂਟ ਦੀਆਂ ਦਿੱਤੀਆਂ ਨੇ। ਹੋਰਾਂ ਵੀਰਾਂ ਨੂੰ ਵੀ ਮੇਰੀ ਬੇਨਤੀ ਆ, ਤੁਸੀਂ ਇਹਨਾਂ ਬਜ਼ੁਰਗਾਂ ਨੂੰ, ਇਹਨਾਂ ਬਾਪੂ ਹੁਣਾਂ ਨੂੰ ਦੇਖ ਕੇ ਤੁਸੀਂ ਵੀ ਜ਼ਰੂਰ ਸਾਥ ਤੇ ਸਹਿਯੋਗ ਦੇਣਾ। ਆਪਣੇ ਨੇਕ ਕਮਾਈਆਂ ਦੇ ਵਿੱਚੋਂ ਇਸ ਪਰਿਵਾਰ ਦੀ ਜੋ ਇਮਾਰਤ ਦਾ ਕੰਮ ਚੱਲ ਰਿਹਾ, ਸੀਮੈਂਟ ਦੀ ਆਪਾਂ ਨੂੰ ਲੋੜ ਆ, ਇੱਟਾਂ ਦੀ ਲੋੜ ਆ ਜਾਂ ਬਜਰੀ ਦੀ ਜਾਂ ਹਰ ਇੱਕ ਚੀਜ਼ ਦੀ ਅਲੱਗ-ਅਲੱਗ ਲੋੜਾਂ ਨੇ, ਜ਼ਰੂਰ ਤੁਸੀਂ ਸਾਥ ਦੇਣਾ, ਹੈ ਨਾ। ਧੰਨਵਾਦ ਅੰਕਲ ਜੀ ਦੁਬਾਰੇ ਤੁਹਾਡਾ, ਜੋ ਨੇਕ ਕਮਾਈਆਂ ਦੇ ਵਿੱਚੋਂ ਆਪਣੀਆਂ ਵਿੱਚੋਂ
ਚੜ੍ਹਦੀ ਕਲਾ।
ਸੇਵਾ ਕੱਢ ਕੇ ਇਸ ਆਪਣੇ ਆਸ਼ਰਮ ਲਈ, ਆਪਣੇ ਘਰ ਲਈ ਚਾਰ ਬੋਰੀਆਂ ਸੀਮੈਂਟ ਦੀਆਂ ਲਿਆ ਕੇ ਦਿੱਤੀਆਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।